ਵੇ ਪਹਿਲਾ ਨਾਲੋਂ ਸਟੂਡੈਂਟ ਕੀ ਆ ਹਜ਼ਾਰਾਂ ਚ ਆ ਖਾਕੀ ਨੀਕਰ ਦਾ ਪੇਚਾ ਫੇਰ ਕੇ ਕਹਿੰਦੇ ਭੱਗ ਨਾਲ ਪੈ ਗਿਆ ਤੇ ਖਾਕੀ ਨੀਕਰੇ ਟੰਗੀ ਪਈ ਆ ਚੰਡੀਗੜ੍ਹ ਦੇ ਪੰਜਾਬ ਯੂਨੀਵਰਸਿਟੀ ਵਾਲੇ ਮੋਰਚੇ ਦੇ ਵਿੱਚ ਜਿਹੜੇ ਗੱਲ ਸਮਝ ਗਏ ਉਹਦਾ ਕਮੈਂਟ ਕਰ ਦਿਓ ਜਿਹੜੇ ਨਹੀਂ ਸਮਝੇ ਉਹ ਪੂਰਾ ਨਾਰਾ ਸੁਣ ਲਓ ਕਹਿੰਦੇ ਖਾਕੀ ਕੱਛਾ ਪੈਨ ਨਹੀਂ ਦੇਣਾ ਸੰਗੀ ਵੀ ਸੀ ਰਹਿ ਨਹੀਂ ਦੇਣਾ ਹੁਣ ਤਾਂ ਗੱਲ ਸਮਝ ਆ ਗਈ ਜੇ ਸਮਝ ਆ ਗਈ ਤਾਂ ਫਿਰ ਸੁਨੇਹਾ ਲਾ ਦਿਓ 10 ਨਵੰਬਰ ਦੇ ਇਕੱਠ ਦਾ ਪੰਜਾਬ ਯੂਨੀਵਰਸਿਟੀ ਵਾਲੇ ਦਾ ਜਿਹੜੇ ਭਰਾਵਾ ਤੋਂ ਨਹੀਂ ਵੀ ਪਹੁੰਚਿਆ ਜਾਣਾ ਉਹ ਵੀ ਸੁਨੇਹਾ ਜਰੂਰ ਲਾ ਦਿਓ ਯਾਰ ਤੇ ਜਿਵੇਂ ਗਿੱਪੀ ਕਰੇ ਵਾਲ ਕਹਿੰਦਾ ਨਾ ਅਸੀਂ ਅੱਕੇ ਬੈਠੇ ਆ ਅਜਮਾਉਣਾ ਛੱਡ ਦਿਓ ਇਹ ਖਾਕੀ ਨਿੱਕਰ ਵਾਲੇ ਤੁਸੀਂ ਵੀ ਸੁਣ ਲਓ ਜਮਾਉਣਾ ਛੱਡ ਦਿਓ ਹੁਣ ਕੀਤਾ ਕੀ ਆ ਖਾਕੀ ਨਿੱਕਰ ਵਾਲਾ ਨੇ ਉਧੇ ਗੌਰ ਕਰ ਲਿਓ ਤੁਸੀਂ ਜਦੋਂ 47 ਚੁੱਜੜੇ ਆ ਨਾ ਸਾਡੇ ਕੋਲ ਇੱਕੋ ਇੱਕ ਨਿਸ਼ਾਨੀ ਲੈ ਕੇ ਆਈ ਸੀ ਅਸੀਂ ਉਧਰੋਂ ਲਾਹੌਰ ਦੇ ਵਿੱਚੋਂ ਕਿਹੜੀ ਸੀ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦਾ ਸਿਰਾ ਤੇ ਹੁਣ ਅਗਲੇ ਸਿਰ ਵੱਢ ਕੇ ਲਜਾਣ ਨੂੰ ਫਿਰਦੇ ਆ ਐ ਕਿਵੇਂ ਵੱਢਣ ਦੇ ਦੇਣਗੇ ਤੁਸੀਂ ਉਤੋਂ ਯਾਰ ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਇਸ ਸੈਂਟਰਾਂ ਨੂੰ ਮਤ ਕੌਣ ਦਿੰਦਾ ਉਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਕੋਈ ਵੀ ਬੰਦਾ ਜਦੋਂ ਕੀ ਆ ਨੇੜੇ ਲਾਉਣਾ ਹੋਵੇ ਨਾਲ ਲਾਉਣਾ ਹੋਵੇ ਤਾਂ ਉਹਨੂੰ ਪੁਲਿਸ ਕੇ ਪੁਚਕਾਰ ਕੇ ਜਾਂ ਪਿਆਰ ਨਾਲ ਨਾਲ ਲਾਇਆ ਜਾ ਸਕਦਾ ਤੇ ਰਹਿੰਦੇ ਹੁੰਦੇ ਤਾਂ ਉਹੀ ਅਥਰੇ ਨੇ ਆ ਹੁਣ ਥੋੜਾ ਪੇਚਾ ਪੈ ਕੇ ਹਟਿਆ ਪਹਿਲਾਂ ਉਦੋਂ ਗੋੜਨੀਆਂ ਲੱਗੀਆਂ ਨਹੀਂ ਉਦੋਂ ਥੁੱਕ ਕੇ ਚਟਿਆ ਕੇ ਨਾ ਚਟਿਆ ਫਿਰ ਤੁਸੀਂ ਫਿਰ ਤਿੱਥੇ ਤੁਹਾਡੀਕਦੇ ਰਹਿੰਦੇ ਹੋ ਮਾਫੀਆਂ ਮੰਗਣ ਵਾਸਤੇ ਕਿ ਸਾਡੀ ਗੱਲ ਸਮਝਣੀ ਪਈ ਜੀ ਸਾਨੂੰ ਮਾਫ ਕਰ ਦਿਓ 122 23 ਸਾਲ ਦੀ ਕੀ ਹੈ ਲੈਗਸੀ ਆ ਸਾਡੀ ਗੋਰੀਆਣੇ ਵੀ ਉਹਦੇ ਵਿੱਚ ਕੀ ਹੈ ਹੱਕ ਦਿੱਤਾ ਸੀ ਜਿਹੜੇ ਕਿ ਇੰਗਲੈਂਡ ਵਾਲੇ ਗੋਰੇ ਸੀ ਆ ਸਾਡੇ ਵਾਲੇ ਭੂਰੇਆਂ ਨੂੰ ਪਤਾ ਨਹੀਂ ਅਕਲ ਕਦੋਂ ਆਊਗੀ ਭੂਰੇ ਅੰਗਰੇਜ਼ਾਂ ਦੀ ਮੈਂ ਗੱਲ ਕਰਦਾ ਜਿਹੜਾ ਇਹਨੂੰ ਗੋਰੀਆਣੂ ਤੋੜ ਕੇ ਆਪ ਕੁਰਸੀ ਦੇ ਕਾਬਜ ਹੋਏ ਆ ਅੱਜ ਮੈਂ ਕਹਣਾ ਪੰਜਾਬ ਚੋਂ ਆਵਾਜ਼ ਵੱਜ ਜੇ ਨਾ ਹਾਂਜੀ ਕੀ ਆ ਹਲਕੇ ਕੀ ਆ ਵਧਾਉਣੇ ਆ ਭਾ 117 ਹਲਕੇ ਆ ਵੀ ਐਮਐਲਏ ਹੋਰ ਵੱਧ ਚੁਣੇ ਜਾਣ ਜਨਸੰਖਿਆ ਵਾਦ ਕੀ ਕੰਸੀਕੁਐਂਸੀਆਂ ਵਧਾ ਦਈਏ ਮੈਂ ਗਾਰੰਟੀ ਕਰਦਾ ਸਾਰੇ ਦੇ ਸਾਰੇ ਜਣੇ ਲੋਥਾਂ ਨੇ ਸਾਰੇ ਆ ਕੇ ਕੀ ਧਰਮਿਆਂ ਦੇ ਉੱਤੇ ਮੂਰੇ ਹੋ ਕੇ ਲੱਗਣਗੇ ਪਰ ਤੁਹਾਨੂੰ ਐਡੀ ਸੂਹ ਹੈ ਨਹੀਂ ਯਾਰ ਵੀ ਪਹਿਲਾਂ ਨਾਲੋਂ ਸਟੂਡੈਂਟ ਕੀ ਹਜ਼ਾਰਾਂ ਚੋਂ ਲੱਖਾਂ ਦੇ ਵਿੱਚ ਸਟੂਡੈਂਟ ਹੋ ਗਏ ਆ ਹੁਣ ਤੁਹਾਨੂੰ ਸੈਨੇਟਰ ਮੈਂਬਰ ਵਧਾਉਣੇ ਚਾਹੀਦੇ ਸੀਗੇ ਘਟਾਉਣੇ ਚਾਹੀਦੇ ਸੀ ਤੁਸੀਂ ਕੀ 90 ਦੇ ਵਿੱਚੋਂ ਵੀ ਘਟਾ ਕੇ 31 ਤੇ ਲਾਏ ਪਰ ਹਾਂ ਕਿਉਂਕਿ ਤੁਹਾਨੂੰ ਪਤਾ ਕਿ ਤੁਹਾਨੂੰ ਕੀ ਵੋਟਾਂ ਦੇ ਵਿੱਚ ਕੋਈ ਜਿੱਤ ਮਿਲਦੀ ਨਹੀਂ ਕਿ ਵੋਟਾਂ ਤੋਂ ਮੇਰੇ ਖਿਆਲ 'ਚ ਮੋਦੀ ਉਹੀ ਡਰਨ ਲੱਗੇ ਅਗਲੀਆਂ ਵੋਟਾਂ ਸ਼ਾਇਦ ਪੈਣ ਨਹੀਂ ਨਾ ਦੇਵੇ ਆ ਕੱਲ ਰਾਹੁਲ ਗਾਂਧੀ ਨੇ ਜਿਹੜਾ ਕੀ ਐਕਸਪੋਜ਼ ਕੀਤਾ ਨਾ ਸਾਰਾ ਕੁਝ ਉਹ ਸਾਰਾ ਕੁਝ ਹੀ ਨੰਗਾ ਹੋ ਗਿਆ ਵੀ ਕਿਵੇਂ ਹਰਿਆਣੇ 'ਚ 25 ਲੱਖ ਵੋਟਰ ਕਹਿੰਦੇ ਜਾਲੀ ਸੀ ਛੇ ਕਰਕੇ ਵੋਟ ਰਾ ਤੇ ਸਰਕਾਰ ਨੂੰ ਵੀ ਮੈਂ ਇਹੀ ਗੱਲ ਕਹਿੰਦਾ ਸਰਕਾਰ ਵਾਲੇ ਹੁਣ ਕੀ ਕਹਿੰਦੇ ਆ ਸਾਡਾ ਮੁੱਖ ਮੰਤਰੀ ਵੀ ਕੀ ਕਹਿੰਦਾ ਕਹਿੰਦਾ ਹਾਂਜੀ ਅਸੀਂ ਕੋਰਟ ਜਾਵਾਂਗੇ ਕੇਸ ਕਰਾਂਗੇ ਪਹਿਲਾਂ ਕੀ ਇਹ ਕੇਸ ਕਰਕੇ 78 ਨਾ ਅਸੀਂ 80 ਧਾਰਾ ਤੇ ਸਿਰ 'ਚ ਸਵਾਹ ਪਈ ਆ ਪਹਿਲਾਂ ਕੀ ਮਿਲ ਗਿਆ ਸਾਨੂੰ ਅਗਲੇ ਆਪ ਦੀ ਸਿੰਡੀਕੇਟ ਬਣਾ ਕੇ ਕੀ ਆ ਪੂਰੇ ਕਾਬਜ ਹੋ ਜਾਣਗੇ ਅਸੀਂ ਕੋਰਟਾਂ 'ਚ ਧੱਕੇ ਖਾਂਦੇ ਤੁਰੇ ਫਿਰਾਂਗੇ ਐ ਨਹੀਂ ਪਤਾ 20 25 ਸਾਲਾਂ ਨੂੰ ਕਿਤੇ ਗੱਲ ਤੋਰਨੀ ਆ ਫੇਰ ਕਹਿਣਗੇ ਚੰਗਾ ਭਲਾ ਪ੍ਰਬੰਧ ਚੱਲੀ ਤਾਂ ਜਾਂਦਾ ਜਿਵੇਂ ਕੀ ਆ BBMB ਵਾਲਾ ਮਸਲਾ ਹੋਇਆ ਪਹਿਲਾਂ ਪਾਣੀ ਵਾਲੇ ਮਸਲੇ ਤੇ ਸਾਡੇ ਨਾਲ ਆਹੀ ਕੁਝ ਹੋਇਆ ਇਹ ਕੋਰਟਾਂ ਦੇ ਮਸਲੇ ਨਹੀਂ ਹੈਗੇ ਇਹ ਸੜਕਾਂ ਦੇ ਮਸਲੇ ਤੇ ਤੁਹਾਡੇ ਕੋਲ ਤਾਂ ਮੌਕਾ ਹੀ ਬੜਾ ਵਧੀਆ ਸਾਰੀਆਂ ਪਾਰਟੀਆਂ ਵਾਲਿਆਂ ਕੋਲੇ ਕਿ ਤੁਸੀਂ ਸੋ ਕਾਲਡ ਪੰਜਾਬ ਦੇ ਕੀ ਆਪਦੇ ਆਪ ਨੂੰ ਲੀਡਰ ਕਹਾਉਣੇ ਹੋ ਹਾਲਾਂਕਿ ਸਾਰੇ ਕੀ ਐ ਇਸ ਨਖਿੱਧ ਪੁਣੇ ਦੇ ਵਿੱਚ ਇਸ ਨਲੈਕੀ ਦੇ ਵਿੱਚ ਸ਼ਾਮਲ ਹੋ ਜਿਹੜੇ ਐਕਸ-ਆਫੀਸਰ ਵਾਂ ਕੇ ਕੀ ਐ ਮੈਂਬਰ ਹੁੰਦੇ ਆ ਨਾ ਜਾਂ ਜਿਹੜੇ 2 ਐਮਐਲਏ ਜਾਂ ਮਿਨਿਸਟਰ ਆਪਣਾ ਵਾਂ ਕੇ ਮੈਂਬਰ ਹੁੰਦਾ ਕੋਈ ਵੀ ਜਾ ਕੇ ਕੀ ਐ ਪਿਛਲੀਆਂ ਮੀਟਿੰਗਾਂ 'ਚ ਅੱਜ ਤੱਕ ਕਦੇ ਗਿਆ ਨਹੀਂ 2010 ਤੋਂ ਬਾਅਦ ਇਹਨਾਂ ਦਾ ਬਦਲ ਕੇ ਲਾਣੇ 'ਚ ਕੋਈ ਬੰਦੇ ਨੇ ਉਸੇ ਮੁੱਖ ਮੰਤਰੀ ਨੇ ਵਾਂ ਕੇ ਸਿੰਡੀਕੇਟ ਦੀ ਕੋਈ ਮੀਟਿੰਗ ਅਟੈਂਡ ਕੀਤੀ ਹੋਵੇ ਨਾ ਉਦੋਂ ਵਾਰ ਕੈਪਟਨ ਵਰਿੰਦਰ ਸਿੰਘ ਉਹਦਾ ਵਿਚਾਰਾ ਹੁਣ ਕੀ ਹੈ ਕਹਿੰਦੇ 3 ਸਾਲਾਂ ਬਾਅਦ ਪਟਿਆਲੇ ਚ ਬੜਿਆ ਉਹਦੀ ਲੋਕਚਾਅ ਮਨਾਈ ਜਾਂਦੇ ਆ ਠਟਲਾਂਤ ਆ ਯਾਰ ਫੇਨ ਕਲਾਬੀਏ ਜਰੋਂ ਦੇ ਬਣੇ ਹੈਗੇ 4 ਸਾਲ ਇਹਨਾਂ ਦੇ ਟੱਪ ਗਏ ਇਹਨਾਂ ਜੋ ਵੀ ਕੋਈ ਬੰਦਾ ਉਸ ਮੀਟਿੰਗ ਦੇ ਵਿੱਚ ਕੀ ਹੈ ਸ਼ਾਮਲ ਨਹੀਂ ਹੋਇਆ ਜਿਹੜੀਆਂ ਸਾਲ ਦੇ ਵਿੱਚ ਕੀ ਆ 3-4 ਹੁੰਦੀਆਂ ਨੇ ਮਸਾਂ ਇਹਨਾਂ ਦੀ ਸਰਕਾਰ ਚ ਕਹਿੰਦੇ 8 ਕਮੀਟੀਆਂ ਹੋਈਆਂ ਨੇ ਪਰ ਇਹਨਾਂ ਦਾ ਕੋਈ ਜੀ ਸ਼ਾਮਲ ਨਹੀਂ ਹੋਇਆ ਓਏ ਅਸੀਂ 47 ਦੇ ਝੰਬੇ ਅਜੇ ਤੱਕ ਰਾਤ ਨਹੀਂ ਆਏ 84 ਦੇ ਦਰਦ ਅਜੇ ਤੱਕ ਕੀ ਆ ਲੋਕਾਂ ਦੇ ਅੰਦਰੋਂ ਨਿਕਲੇ ਨਹੀਂ ਜੇ ਤੱਕ ਤਾਂ ਉਹਦੀ ਕੋਈ ਕੀ ਹੈ ਕਲੋਜ਼ਰ ਰਿਪੋਰਟ ਨਹੀਂ ਆਈ ਅਸੀਂ ਨਵੇਂ ਸਾਡੇ ਕੀ ਹੈ ਜ਼ਖਮ ਦੇਣ ਗੱਲ ਕਰਨਾ ਨਹੀਂ ਚਾਹੁੰਦੇ ਪਰ ਮੈਂ ਸੰਗ ਨੂੰ ਕਿਉਂ ਖਿਲਾਫ ਹੈ ਗਿਆ ਕਿਉਂਕਿ ਸੰਗ ਦੀਆਂ ਕੀਤੀਆਂ ਸਾਡੇ ਦਿਮਾਗ ਚੋਂ ਨਿਕਲਦੀਆਂ ਨਹੀਂ ਉਹ 78 ਦੇ ਵਿੱਚ ਨਿਰੰਕਾਰਾਂ ਦੀ ਜਦੋਂ ਵਿਸਾਖੀ ਵਾਲੇ ਦਿਨ ਕੀਆ ਉੱਥੇ ਜਲੂਸ ਕੱਢਦੇ ਆ ਜਾਣ ਬੁੱਝ ਕੇ ਉਸੇ ਦਿਨ ਰਖਾਇਆ ਨੇ ਜਿਹੜੇ ਦਿਨ ਕੀਆ ਸਿੱਖ ਸੰਗਤਾਂ ਨੇ ਉੱਥੇ ਦਰਬਾਰ ਸਾਹਿਬ ਮੱਥਾ ਟੇਕਣਾ ਆ ਕੇ ਵਿਸਾਖੀ ਵਾਲੇ ਦਿਨ ਹੀ ਉੱਥੇ ਨਿਰੰਕਾਰੀਆਂ ਦਾ ਕੱਟ ਕਰਵਾਇਆ ਜਾਂਦਾ ਤੇ ਕਰਾਉਣ ਦੀ ਪਰਮਿਸ਼ਨ ਦੇਣ ਵਾਲਾ ਵੀ ਇੱਕ ਨਿਰੰਕਾਰ ਹੀ ਹੁੰਦਾ ਜਿਹੜਾ ਡੀਸੀ ਬਣ ਕੇ ਉੱਥੇ ਬੈਠਾ ਹੁੰਦਾ ਫਿਰ ਜਦੋਂ ਕਾਂਡ ਵਾਪਰ ਜਾਂਦਾ ਤੇ ਫਿਰ ਉਹ ਕਾਂਡ ਦੀ ਸਾਰੇ ਦੀ ਫਿਰ ਕਿਹੜਾ ਬੰਦਾ ਕੀ ਆ ਪੜਚੋਲ ਕਰਦਾ ਕਿਹੜਾ ਬੰਦਾ ਇਨਵੈਸਟੀਗੇਸ਼ਨ ਕਰਦਾ ਇਕਬਾਲ ਸਿੰਘ ਲਾਲਪੁਰਾ ਜਿਹੜਾ ਅੱਜ ਕੱਲ ਫਿਰ ਕੀ ਆ ਸੰਘ ਵਾਲੀ ਪਾਰਟੀ ਦੇ ਵਿੱਚ ਕੀ ਆ ਮੇਨ ਮੂਰਲਾ ਮੈਂਬਰ ਬਣਿਆ ਹੋਇਆ ਤੇ ਗਰਵਚਨ ਜਗਤ ਜਿਹੜਾ ਡੀਸੀਓ ਆਉਦੀ ਕਿਤਾਬ ਦੇ ਵਿੱਚ ਲਿਖ ਕੇ ਗਿਆ ਸ਼ਰੇਆਮ ਦੱਸ ਕੇ ਗਿਆ ਕਹਿੰਦਾ 82 ਦੇ ਵਿੱਚ ਜਦੋਂ ਸੰਤਾ ਨੇ ਫਿਰ ਕੀ ਆ ਕਹਿੰਦੇ ਮਾਰਚ ਕੱਢਣਾ ਸੀ ਪੰਜਾਬਾ ਕੇ ਅਮਰitsar ਨੂੰ ਧਾਰਮਿਕ ਸ਼ਹਿਰ ਡਿਕਲੇਅਰ ਕਰਵਾਉਣ ਵਾਸਤੇ ਇੱਕ ਵੱਡਾ ਲਾਂਬੰਦੀ ਅੰਦੋਲਨ ਕਰਨਾ ਸੀ ਉਹਦੇ ਬਰਾਬਰ ਫਿਰ ਕੀ ਆ ਜਾਣ ਬੁੱਝ ਕੇ ਉਦੋਂ ਮਾਕੇ ਇੱਕ ਜਲੂਸ ਕੱਢਿਆ ਗਿਆ ਸੀਗਾ ਸ਼ਹਿਰ ਦੇ ਵਿੱਚ ਜਿਹਦੇ ਸੰਗ ਦਾ ਐਮਐਲਏ ਸੀ ਹਰਵੰਸ ਲਾਲ ਖਰਾਨਾ ਜਿਹੜੇ ਨੇ ਫਿਰ ਕੀ ਹੈ ਬੀੜੀਆਂ ਜਿਹੜੀਆਂ ਸੀਗੀਆਂ ਮੰਡਲ ਬੰਨ ਬੰਨ ਕੇ ਡਾਂਗਾਂ ਦੇ ਉੱਤੇ ਤੇ ਉੱਤੇ ਪਰਪੁੱਠੇ ਨਾਰੇ ਲਾਏ ਸੀਗੇ ਜਾਣ ਬੁੱਝ ਕੇ ਤੰਬਾਕੂ ਨੂੰ ਕਿਉਂ ਪ੍ਰਮੋਟ ਕਰਨ ਵਾਸਤੇ ਗਰਵਚਨ ਜਗਤ ਆਪ ਕਹਿੰਦਾ ਮੈਂ ਸੰਤਾਂ ਨੂੰ ਕਹਿੰਦੇ ਇੱਕ ਵਾਰ ਰਿਕਵੈਸਟ ਕੀਤੀ ਵੀ ਇੱਥੇ ਕੀ ਆ ਘਾਨ ਹੋ ਸਕਦਾ ਇੱਥੇ ਲੜਾਈ ਹੋ ਸਕਦੀ ਹੈ ਝਗੜਾ ਹੋ ਸਕਦਾ ਤਾਂ ਸੰਤਾਂ ਨੇ ਬੜੀ ਹਲੀਮੀ ਦੇ ਨਾਲ ਕਹਿੰਦੇ ਮੇਰੀ ਗੱਲ ਨੂੰ ਮੰਨ ਲੈ ਜਿਹੜਾ ਕੀ ਉਹਨਾਂ ਨੂੰ ਏਰੀਆ ਦਿੱਤਾ ਗਿਆ ਸੀ ਉਦੋਂ ਅੱਗੇ ਨਹੀਂ ਬਦੇ ਉਸ ਏਰੀਆ ਤੱਕ ਫਿਰ ਉਹਨਾਂ ਨੇ ਮਾਰ ਬਾਕੀ ਅਲਕੇਡਵਾਨੀ ਦਾ ਖੁਦ ਆਪਦੀ ਕਿਤਾਬ ਦੇ ਵਿੱਚ ਮੰਨ ਕੇ ਗਿਆ ਕਿ ਨਾ 84 ਵਾਲਾ ਅਟੈਕ ਹੈ ਨਾ ਕਂਦਰਾ ਕਰਦੀ ਨਹੀਂ ਸੀ ਅਸੀਂ ਕਹਿ ਕੇ ਕਰਾਇਆ ਸਾਡਾ ਉੱਚ ਕੀ ਹੈ ਮੇਨ ਯੋਗਦਾਨ ਹੁਣ ਮੈਂ ਸਰਕਾਰ ਨੂੰ ਇੱਕੋ ਗੱਲ ਕਰਦਾ ਕਿ ਤੁਹਾਡੇ ਕੇਸ ਸੇ ਕੁਛ ਕਰਨ ਦੀ ਲੋੜ ਨਹੀਂ ਬਥੇਰੇ ਮਾ ਕੇ ਪੜੇ ਲਿਖੇ ਲੋਕੋ ਯੂਨੀਵਰਸਿਟੀ ਦੇ ਵਿੱਚੋਂ ਕੀ ਆ ਨਿਕਲੇ ਨੇ ਆਪੇ ਕੀ ਇਹ ਕਾਨੂੰਨੀ ਲੜਾਈ ਲੜਨ ਜੋਗੇ ਵੀ ਸਾਰਾ ਕੁਝ ਹੈਗੇ ਆ ਜੇ ਤੁਸੀਂ ਅਸਲ ਲੜਾਈ ਲੜਨੀ ਹੈ ਨਾ ਸਭ ਤੋਂ ਪਹਿਲਾਂ ਤਾਂ ਨਵੰਬਰ 17 ਨੂੰ ਜਿਹੜੀ ਵੱਡੀ ਕੀ ਹੈ ਮੀਟਿੰਗ ਹੋਣ ਜਾ ਰਹੀ ਹੈ ਜਿਹੜੀ ਪਹਿਲਾਂ ਜੈਪੁਰ ਦੇ ਵਿੱਚ ਹੋਈ ਸੀ 2 ਸਾਲ ਪਹਿਲਾਂ ਨਾਰਥ ਜ਼ੋਨ ਇੰਟਰਸਟੇਟ ਕਾਉਂਸਲ ਦੀ ਮੀਟਿੰਗਾਂ ਜਿਹਨੂੰ ਚੇਅਰ ਕੌਣ ਕਰਦਾ ਅਮਿਤ ਸ਼ਾਹ ਕਰੂਗਾ ਹੋਮ ਮਿਨਿਸਟਰ ਕਰੂਗਾ 2 ਸਾਲ ਪਹਿਲਾਂ ਉਹਨੇ ਕਿਹਾ ਸੀ ਕਹਿੰਦਾ ਪੰਜਾਬ ਯੂਨੀਵਰਸਿਟੀ ਦੇ ਸਬੰਧ ਦੇ ਵਿੱਚ ਉਹਦੀ ਲੈਗਸੀ ਨੂੰ ਅਸੀਂ ਕਹਿੰਦਾ ਬਿਲਕੁਲ ਨਹੀਂ ਛੇੜਦੇ ਉਹਦੀ ਲੈਗਸੀ ਸਬੰਧ ਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ ਨਵੰਬਰ 17 ਨੂੰ ਸਭ ਤੋਂ ਵੱਡਾ ਕੀ ਤੁਸੀਂ ਉੱਥੇ ਪੱਖ ਰੱਖ ਸਕਦੇ ਹੋ ਉੱਥੇ ਕਹਿ ਸਕਦੇ ਹੋ ਵੀ ਤੁਹਾਡੀ ਆਪ ਦੀ ਜ਼ੁਬਾਨ ਦੇ ਵਿੱਚੋਂ ਆਹ ਸ਼ਬਦ ਨਿਕਲੇ ਸੀ ਅੱਜ ਲੈਗਸੀ ਨੂੰ ਕਿਉਂ ਛੇੜ ਰਹੇ ਹੋ ਲੈਗਸੀ ਕਹਿੰਗੀਆਂ ਚਾਰ ਦੁਬਾਰਾ ਕੰਧਾ ਜਿਹਾ ਹੋਣੀ ਹੁੰਦੀ ਹੈ ਲੈਗਸੀ ਕੀ ਹੁੰਦਾ ਪ੍ਰਬੰਧਕ ਮੱਕ ਜਿਹੜਾ ਢ ਉਹ ਲੈਗਸੀ ਹੁੰਦੀ ਆ ਉਹ ਸਿਸਟਮ ਨੂੰ ਤੁਸੀਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਇਹ ਸਵਾਲ ਕੀ ਆ ਨਵੰਬਰ 17 ਨੂੰ ਚੱਕਣਾ ਤੁਹਾਡਾ ਫਰਜ ਬਣਦਾ ਸੱਤਾਧਾਰੀ ਪਾਰਟੀ ਨੂੰ ਕਹਨੇ ਆ ਕਿ ਤੁਸੀਂ ਕੀ ਆ 10 ਤਰੀਕ ਨੂੰ ਅੰਦੋਲਨ ਚ ਸਾਰੀ ਸਰਕਾਰ ਸ਼ਾਮਲ ਹੋਵੇ ਸਾਰੇ ਐਮ ਐਲ ਏ ਸ਼ਾਮਲ ਹੋਣ ਨਹੀਂ ਫਿਰ ਲਾਣ ਤਾਂ ਤੁਹਾਨੂੰ ਪਹਿਣਗੀਆਂ ਤੇ ਜਿੰਨੀਆਂ ਵਿਰੋਧੀ ਪਾਰਟੀਆਂ ਹੈਗੀਆਂ ਨੇ ਉਹ ਵੀ ਕੀ ਆ ਉੱਥੇ ਪਹੁੰਚਣ ਦੇ ਨਾਲ ਸ਼ਾਮਲ ਹੋਣ ਖੀਰਲਾ ਸੁਨੇਹਾ ਮੈਂ ਪੰਜਾਬ ਦੇ ਕਲਾਕਾਰਾਂ ਨੂੰ ਵੀ ਦਿਨਾਂ ਤੇ ਤੁਹਾਡੇ ਰਾਹੀਂ ਤੁਹਾਨੂੰ ਬੇਨਤੀ ਤਾਂ ਹੀ ਕਰਦਾ ਮੈਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਸੁਨੇਹਾ ਜ਼ਰੂਰ ਲਾ ਦਿਓ ਬੜੇ ਤੁਸੀਂ ਹੱਥਲੇ ਚੱਕੀ ਫਿਰਦੇ ਹੋ ਗੰਡਾਸੇ ਕਿਰਪਾਨਾਂ ਤਿੱਖੀਆਂ ਤੇ ਜਿਵੇਂ ਬੱਬੂ ਮਾਨ ਵੀ ਉਸ ਕੀ ਮੋਰਚੇ ਚ ਕਹਿ ਰਿਹਾ ਕਹਿੰਦਾ ਕੀ ਐ ਐਸ ਐਚਓ ਵੀ ਜਿਹੜੇ ਥਾਣੇਦਾਰ ਨੇ ਮਤਲਬ ਉਹ ਵੀ ਇਹਨਾਂ ਨੂੰ ਪੁੱਛ ਕੇ ਲੱਗਦੇ ਆ ਤੁਸੀਂ ਵੀ ਬਾਤ ਪੁੱਛਣ ਆਜੋ ਯਾਰ ਤੇ ਖਾਕੀ ਨੀਕਰਾ ਲਓ ਜਿੰਨੇ ਵਾਰੀ ਵੀ ਤੁਹਾਡਾ ਪੱਗ ਵਾਲਿਆਂ ਨਾਲ ਪੇਚਾ ਪਿਆ ਨਾ ਹਮੇਸ਼ਾ ਕੀ ਆ ਤੁਹਾਨੂੰ ਮੂੰਹ ਦੀ ਖਾਣੀ ਪਈ ਆ ਇਹ ਗੱਲ ਯਾਦ ਰੱਖਿਓ ਆ ਖਾਕੀ ਨੀਕਰ ਦਾ ਪੇਚਾ ਫੇਰ ਕੀ ਆ ਕਹਿੰਦੇ ਪੱਗ ਨਾਲ ਪੈ ਗਿਆ ਤੇ ਖਾਕੀ ਨੀਕਰੇ ਟੰਗੀ ਪਈ ਆ ਚੰਡੀਗੜ੍ਹ ਦੇ ਪੰਜਾਬ ਯੂਨੀਵਰਸਿਟੀ ਵਾਲੇ ਮੋਰਚੇ ਦੇ ਵਿੱਚ ਜਿਹੜੇ ਗੱਲ ਸਮਝ ਗਏ ਉਹਦਾ ਕਮੈਂਟ ਕਰ ਦਿਓ ਜਿਹੜੇ ਨਹੀਂ ਸਮਝੇ ਉਹ ਪੂਰਾ ਨਾਰਾ ਸੁਣ ਲਓ ਕਹਿੰਦੇ ਖਾਕ ਹੁਣ ਤਾਂ ਗੱਲ ਸਮਝ ਆ ਗਈ ਜੇ ਸਮਝ ਆ ਗਈ ਤਾਂ ਫਿਰ ਸੁਨੇਹਾ ਲਾ ਦਿਓ 10 ਨਵੰਬਰ ਦੇ ਇਕੱਠ ਦਾ ਪੰਜਾਬ ਯੂਨੀਵਰਸਿਟੀ ਵਾਲੇ ਦਾ ਜਿਹੜੇ ਭਰਾਵਾਂ ਤੋਂ ਨਹੀਂ ਵੀ ਪਹੁੰਚਿਆ ਜਾਣਾ ਉਹ ਵੀ ਸੁਨੇਹਾ ਜ਼ਰੂਰ ਲਾ ਦਿਓ ਯਾਰ ਤੇ ਜਿਵੇਂ ਗਿੱਪੀ ਗਰੇਵਾਲ ਕਹਿੰਦਾ ਨਾ ਅਸੀਂ ਅੱਕੇ ਬੈਠੇ ਆ ਅਜਮਾਉਣਾ ਛੱਡ ਦਿਓ ਇਹ ਖਾਕੀ ਨਿੱਕਰ ਵਾਲੇ ਤੁਸੀਂ ਵੀ ਸੁਣ ਲਓ ਅਜਮਾਉਣਾ ਛੱਡ ਦਿਓ ਹੁਣ ਕੀਤਾ ਕੀ ਖਾਕੀ ਨਿੱਕਰ ਵਾਲਿਆਂ ਨੇ ਉਹਦੇ ਗੌਰ ਕਰ ਲਿਓ ਤੁਸੀਂ ਜਦੋਂ 47 ਚੋਂ ਜੜੇ ਆ ਨਾ ਸਾਡੇ ਕੋਲ ਇੱਕੋ ਇੱਕ ਨਿਸ਼ਾਨੀ ਲੈ ਕੇ ਆਏ ਸੀ ਅਸੀਂ ਉਧਰੋਂ ਲਾਹੌਰ ਦੇ ਵਿੱਚੋਂ ਕਿਹੜੀ ਸੀ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦਾ ਸਿਰਾ ਤੇ ਹੁਣ ਅਗਲੇ ਸਿਰ ਵੱਢ ਕੇ ਲ ਆਏ ਕਿਵੇਂ ਵਡਣ ਦੇ ਦੇਣਗੇ ਤੁਸੀਂ ਉਤੋਂ ਯਾਰ ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਇਹ ਸੈਂਟਰਾਂ ਨੂੰ ਮਤ ਕੌਣ ਦਿੰਦਾ ਉਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਕੋਈ ਵੀ ਬੰਦਾ ਜਦੋਂ ਕੀ ਆ ਨੇੜੇ ਲਾਉਣਾ ਹੋਵੇ ਨਾਲ ਲਾਉਣਾ ਹੋਵੇ ਤਾਂ ਉਹਨੂੰ ਪੁਲਿਸ ਕੇ ਪੁਚਕਾਰ ਕੇ ਜਾਂ ਪਿਆਰ ਨਾਲ ਨਾਲ ਲਾਇਆ ਜਾ ਸਕਦਾ ਤੇ ਰਹਿੰਦੇ ਹੁੰਦੇ ਤਾਂ ਉਹੀ ਅਥਰੇ ਨੇ ਆ ਹੁਣ ਥੋੜਾ ਪੇਚਾ ਪੈ ਕੇ ਹਟਿਆ ਪਹਿਲਾਂ ਉਦੋਂ ਗੋੜਨੀਆਂ ਲੱਗੀਆਂ ਨਹੀਂ ਉਦੋਂ ਠੁੱਕ ਕੇ ਚਟਿਆ ਕੇ ਨਾਲ ਚਟਿਆ ਫਿਰ ਤੁਸੀਂ ਫਿਰ ਤਿੱਥੇ ਤੁਹਾਡੀਕਦੇ ਰਹਿੰਦੇ ਹੋ ਮਾਫੀਆਂ ਮੰਗਣ ਵਾਸਤੇ ਕਿ ਸਾਡੀ ਗੱਲ ਸਮਝ ਨਹੀਂ ਪਈ ਜੀ ਸਾਨੂੰ ਮਾਫ ਕਰ ਦਿਓ 122 23 ਸਾਲ ਦੀ ਕੀ ਹੈ ਲੈਗਸੀ ਆ ਸਾਡੀ ਗੋਰੀਆਣੇ ਵੀ ਉਹਦੇ ਵਿੱਚ ਕੀ ਹੈ ਹੱਕ ਦਿੱਤਾ ਸੀ ਜਿਹੜੇ ਕਿ ਇੰਗਲੈਂਡ ਵਾਲੇ ਕੋਰੇ ਸੀ ਆ ਸਾਡੇ ਵਾਲੇ ਭੂਰੇਆਂ ਨੂੰ ਪਤਾ ਨਹੀਂ ਅਕਲ ਕਦੋਂ ਆਊਗੀ ਭੂਰੇ ਅੰਗਰੇਜ਼ਾਂ ਦੀ ਮੈਂ ਗੱਲ ਕਰਦਾ ਜਿਹੜਾ ਇਹਨੂੰ ਗੋਰੀਆਣੂ ਤੋੜ ਕੇ ਆਪ ਕੁਰਸੀ ਦੇ ਕਾਬਜ ਹੋਏ ਆ ਅੱਜ ਮੈਂ ਕਹਣਾ ਪੰਜਾਬ ਚੋਂ ਆਵਾਜ਼ ਵੱਜ ਜੇ ਨਾ ਹਾਂਜੀ ਕੀ ਹੈ ਹਲਕੇ ਕੀ ਹੈ ਵਧਾਉਣੇ ਆ ਭਾ 117 ਹਲਕੇ ਆ ਵੀ ਐਮਐਲਏ ਹੋਰ ਵੱਧ ਚੁਣੇ ਜਾਣ ਜਨਸੰਖਿਆ ਵਾਦ ਕੀ ਕੰਸੀਕੁਐਂਸੀਆਂ ਵਧਾ ਦਈਏ ਮੈਂ ਗਾਰੰਟੀ ਕਰਦਾ ਸਾਰੇ ਦੇ ਸਾਰੇ ਜਿਹੜੇ ਲੋਥਾਂ ਨੇ ਸਾਰੇ ਆ ਕੇ ਕੀ ਧਰਮਿਆਂ ਦੇ ਉੱਤੇ ਮੂਰੇ ਹੋ ਕੇ ਲੱਗਣਗੇ ਪਰ ਤੁਹਾਨੂੰ ਐਡੀ ਸੂਹ ਹੈ ਨਹੀਂ ਯਾਰ ਵੀ ਪਹਿਲਾਂ ਨਾਲੋਂ ਸਟੂਡੈਂਟ ਕੀ ਹਜ਼ਾਰਾਂ ਚੋਂ ਲੱਖਾਂ ਦੇ ਵਿੱਚ ਸਟੂਡੈਂਟ ਹੋ ਗਏ ਆ ਹੁਣ ਤੁਹਾਨੂੰ ਸੈਨੇਟਰ ਮੈਂਬਰ ਵਧਾਉਣੇ ਚਾਹੀਦੇ ਸੀਗੇ ਘਟਾਉਣੇ ਚਾਹੀਦੇ ਸੀ ਤੁਸੀਂ ਕੀ 90 ਦੇ ਵਿੱਚੋਂ ਵੀ ਘਟਾ ਕੇ 31 ਤੇ ਲਾਏ ਪਰ ਹਾਂ ਕਿਉਂਕਿ ਤੁਹਾਨੂੰ ਪਤਾ ਕਿ ਤੁਹਾਨੂੰ ਕੀ ਵੋਟਾਂ ਦੇ ਵਿੱਚ ਕੋਈ ਜਿੱਤ ਮਿਲਦੀ ਨਹੀਂ ਇਹ ਵੋਟਾਂ ਤੋਂ ਮੇਰੇ ਖਿਆਲ ਚ ਮੋਦੀ ਉਹੀ ਡਰਨ ਲੱਗੇ ਅਗਲੀਆਂ ਵੋਟਾਂ ਸ਼ਾਇਦ ਪੈਣ ਹੀ ਨਾ ਦੇਵੇ ਆ ਕੱਲ ਰਾਹੁਲ ਗਾਂਧੀ ਨੇ ਜਿਹੜਾ ਕੀ ਐਕਸਪੋਜ਼ ਕੀਤਾ ਨਾ ਸਾਰਾ ਕੁਝ ਉਹ ਸਾਰਾ ਕੁਝ ਹੀ ਨੰਗਾ ਹੋ ਗਿਆ ਵੀ ਕਿਵੇਂ ਹਰਿਆਣੇ 'ਚ 25 ਲੱਖ ਵੋਟਰ ਕਹਿੰਦੇ ਜਾਲੀ ਸੀ ਛੇ ਕਰਕੇ ਵੋਟਰਾਂ ਦੇ ਤੇ ਸਰਕਾਰ ਨੂੰ ਵੀ ਮੈਂ ਇਹੀ ਗੱਲ ਕਹਿੰਦਾ ਸਰਕਾਰ ਵਾਲੇ ਹੁਣ ਕੀ ਕਹਿੰਦੇ ਆ ਸਾਡਾ ਮੁੱਖ ਮੰਤਰੀ ਵੀ ਕੀ ਕਹਿੰਦਾ ਕਹਿੰਦਾ ਹਾਂਜੀ ਅਸੀਂ ਕੋਰਟ ਜਾਵਾਂਗੇ ਕੇਸ ਕਰਾਂਗੇ ਪਹਿਲਾਂ ਕੀ ਇਹ ਕੇਸ ਕਰਕੇ 78 ਨਾ ਅਸੀਂ 80 ਧਾਰਾ ਦੇ ਸਿਰ 'ਚ ਸਵਾਹ ਪਈ ਆ ਪਹਿਲਾਂ ਕੀ ਮਿਲ ਗਿਆ ਸਾਨੂੰ ਅਗਲੇ ਆਪ ਦੀ ਸਿੰਡੀਕੇਟ ਬਣਾ ਕੇ ਕੀ ਆ ਪੂਰੇ ਕਾਬਜ ਹੋ ਜਾਣਗੇ ਅਸੀਂ ਕੋਰਟਾਂ 'ਚ ਧੱਕੇ ਖਾਂਦੇ ਤੁਰੇ ਫਿਰਾਂਗੇ ਐਨੀ ਪਤਾ 20 25 ਸਾਲਾਂ ਨੂੰ ਕਿਤੇ ਗੱਲ ਤੋਰਨੀ ਆ ਫੇਰ ਕਹਿਣਗੇ ਚੰਗਾ ਭਲਾ ਪ੍ਰਬੰਧ ਚੱਲੀ ਤਾਂ ਜਾਂਦਾ ਜਿਵੇਂ ਕੀ ਆ BBMP ਵਾਲਾ ਮਸਲਾ ਹੋਇਆ ਪਹਿਲਾਂ ਪਾਣੀ ਵਾਲੇ ਮਸਲੇ ਤੇ ਸਾਡੇ ਨਾਲ ਆਹੀ ਕੁਝ ਹੋਇਆ ਇਹ ਕੋਰਟਾਂ ਦੇ ਮਸਲੇ ਨਹੀਂ ਹੈਗੇ ਇਹ ਛੜਕਾਂ ਦੇ ਮਸ ਇਹ ਤੁਹਾਡੇ ਕੋਲ ਤਾਂ ਮੌਕਾ ਹੀ ਬੜਾ ਵਧੀਆ ਸਾਰੀਆਂ ਪਾਰਟੀਆਂ ਵਾਲਿਆਂ ਕੋਲੇ ਕਿ ਤੁਸੀਂ ਸੋ ਕਾਲ ਪੰਜਾਬ ਦੇ ਕੀ ਆਪਦੇ ਆਪ ਨੂੰ ਲੀਡਰ ਕਹਾਉਣੇ ਹੋ ਹਾਲਾਂਕਿ ਸਾਰੇ ਕੀ ਐ ਇਸ ਨਖਿੱਧ ਪੁਣੇ ਦੇ ਵਿੱਚ ਇਸ ਨਲਾਇਕੀ ਦੇ ਵਿੱਚ ਸ਼ਾਮਲ ਹੋ ਜਿਹੜੇ ਐਕਸ-ਆਫੀਸਰ ਵਾਂਕੇ ਕੀ ਮੈਂਬਰ ਹੁੰਦੇ ਆ ਨਾ ਜਾਂ ਜਿਹੜੇ 2 ਐਮਐਲਏ ਜਾਂ ਮਨਿਸਟਰ ਆਪਣਾ ਵਾਂਕੇ ਮੈਂਬਰ ਹੁੰਦਾ ਕੋਈ ਵੀ ਜਾ ਕੇ ਕੀ ਪਿਛਲੀਆਂ ਮੀਟਿੰਗਾਂ 'ਚ ਅੱਜ ਤੱਕ ਕਦੇ ਗਿਆ ਨਹੀਂ 2010 ਤੋਂ ਬਾਅਦ ਇਹਨਾਂ ਦਾ ਬਾਦਲ ਕੇ ਲਾਣੇ 'ਚ ਕੋਈ ਬੰਦੇ ਨੇ ਉਸੇ ਮੁੱਖ ਮੰਤਰੀ ਨੇ ਵਾਂਕੇ ਸਿੰਡੀਕੇਟ ਦੀ ਕੋਈ ਮੀਟਿੰਗ ਅਟੈਂਡ ਕੀਤੀ ਹੋਵੇ ਨਾ ਉਹਦੋਂ ਵਾਰ ਕੈਪਟਨ ਵਿਰਿੰਦਰ ਸਿੰਘ ਉਹਦਾ ਵਿਚਾਰਾ ਹੁਣ ਕੀ ਹੈ ਕਹਿੰਦੇ 3 ਸਾਲਾਂ ਬਾਅਦ ਪਟਿਆਲੇ ਚ ਬੜਿਆ ਉਹਦੀ ਲੋਕ ਚਾਅ ਮਨਾਈ ਜਾਂਦੇ ਆ ਠਟਲਾਂਤ ਆ ਜਨ ਪੇਨ ਕਲਾਬੀ ਹੈ ਜਰੋਂ ਦੇ ਬਣੇ ਹੈਗੇ 4 ਸਾਲ ਇਹਨਾਂ ਦੇ ਟੱਪ ਕੇ ਇਹਨਾਂ ਜੋ ਵੀ ਕੋਈ ਬੰਦਾ ਉਸ ਮੀਟਿੰਗ ਦੇ ਵਿੱਚ ਕੀ ਹੈ ਸ਼ਾਮਲ ਨਹੀਂ ਹੋਇਆ ਜਿਹੜੀਆਂ ਸਾਲ ਦੇ ਵਿੱਚ ਕੀ ਆ 3-4 ਹੁੰਦੀਆਂ ਨੇ ਮਸਾਂ ਇਹਨਾਂ ਦੀ ਸਰਕਾਰ ਚ ਕਹਿੰਦੇ 8 ਕਮੀਟੀਆਂ ਹੋਈਆਂ ਨੇ ਪਰ ਇਹਨਾਂ ਦਾ ਕੋਈ ਜੀ ਸ਼ਾਮਲ ਨਹੀਂ ਹੋਇਆ ਕੋਈ ਅਸੀਂ 47 ਦੇ ਝੰਬੇ ਅਜੇ ਤੱਕ ਰਾਤ ਨਹੀਂ ਆਏ 84 ਦੇ ਦਰਦ ਅਜੇ ਤੱਕ ਕੀ ਆ ਲੋਕਾਂ ਦੇ ਅੰਦਰੋਂ ਨਿਕਲੇ ਨਹੀਂ ਜਦ ਤੱਕ ਤਾਂ ਉਹਦੀ ਕੋਈ ਕੀ ਹੈ ਕਲੋਜ਼ਰ ਰਿਪੋਰਟ ਨਹੀਂ ਆਈ ਜੀ ਨਵੇਂ ਸਾਡੇ ਕੀ ਹੈ ਜ਼ਖਮ ਦੇਣ ਲੱ ਗੱਲ ਕਰਨਾ ਨਹੀਂ ਚਾਹੁੰਦੇ ਪਰ ਮੈਂ ਸੰਗ ਨੂੰ ਕਿਉਂ ਖਿਲਾਫ ਹੈ ਗਿਆ ਕਿਉਂਕਿ ਸੰਗ ਦੀਆਂ ਕੀਤੀਆਂ ਸਾਡੇ ਦਿਮਾਗ ਚੋਂ ਨਿਕਲਦੀਆਂ ਨਹੀਂ 1978 ਦੇ ਵਿੱਚ ਨਿਰੰਕਾਰੀਆਂ ਦੀ ਜਦੋਂ ਵਿਸਾਖੀ ਵਾਲੇ ਦਿਨ ਕੀਆ ਉੱਥੇ ਜਲੂਸ ਕੱਢਦੇ ਆ ਜਾਣ ਬੁੱਝ ਕੇ ਉਸੇ ਦਿਨ ਰਖਾਇਆ ਨੇ ਜਿਹੜੇ ਦਿਨ ਕੀਆ ਸਿੱਖ ਸੰਗਤਾਂ ਨੇ ਉੱਥੇ ਦਰਬਾਰ ਸਾਹਿਬ ਮੱਥਾ ਟੇਕਣਾ ਆ ਕੇ ਵਿਸਾਖੀ ਵਾਲੇ ਦਿਨ ਹੀ ਉੱਥੇ ਨਿਰੰਕਾਰੀਆਂ ਦਾ ਇਕੱਠ ਕਰਵਾਇਆ ਜਾਂਦਾ ਤੇ ਕਰਾਉਣ ਦੀ ਪਰਮਿਸ਼ਨ ਦੇਣ ਵਾਲਾ ਵੀ ਇੱਕ ਨਿਰੰਕਾਰ ਹੀ ਹੁੰਦਾ ਜਿਹੜਾ ਡੀਸੀ ਬਣ ਕੇ ਉੱਥੇ ਬੈਠਾ ਹੁੰਦਾ ਫਿਰ ਜਦੋਂ ਕਾਂਡ ਵਾਪਰ ਜਾਂਦਾ ਤੇ ਫਿਰ ਉਹ ਕਾਂਡ ਦੀ ਸਾਰੇ ਦੀ ਫਿਰ ਕਿਹੜਾ ਬੰਦਾ ਕੀ ਆ ਪੜਚੋਲ ਕਰਦਾ ਕਿਹੜਾ ਬੰਦਾ ਇਨਵੈਸਟੀਗੇਸ਼ਨ ਕਰਦਾ ਇਕਬਾਲ ਸਿੰਘ ਲਾਲਪੁਰਾ ਜਿਹੜਾ ਅੱਜ ਕੱਲ ਫੇਰ ਕੀ ਆ ਸੰਗ ਵਾਲੀ ਪਾਰਟੀ ਦੇ ਵਿੱਚ ਕੀ ਆ ਮੇਨ ਮੂਰਲਾ ਮੈਂਬਰ ਬਣਿਆ ਹੋਇਆ ਤੇ ਗਰਵਜਨ ਜਗਤ ਜਿਹੜਾ ਡੀਸੀਓ ਆ ਉਹਦੀ ਕਿਤਾਬ ਦੇ ਵਿੱਚ ਲਿਖ ਕੇ ਗਿਆ ਸ਼ਰੇਆਮ ਦੱਸ ਕੇ ਗਿਆ ਕਹਿੰਦਾ 82 ਦੇ ਵਿੱਚ ਜਦੋਂ ਸੰਤਾ ਨੇ ਫਿਰ ਕੀ ਆ ਕਹਿੰਦੇ ਮਾਰਚ ਕੱਢਣਾ ਸੀ ਪੰਜਾਬਾ ਕੇ ਅਮਰitsar ਨੂੰ ਧਾਰਮਿਕ ਸ਼ਹਿਰ ਡਿਕਲੇਅਰ ਕਰਵਾਉਣ ਵਾਸਤੇ ਇੱਕ ਵੱਡਾ ਲਾਮਵੰਦੀ ਅੰਦੋਲਨ ਕਰਨਾ ਸੀ ਉਹਦੇ ਬਰਾਬਰ ਫਿਰ ਕੀ ਆ ਜਾਣ ਬੁੱਝ ਕੇ ਉਦੋਂ ਮਾਕੇ ਇੱਕ ਜਲੂਸ ਕੱਢਿਆ ਗਿਆ ਸੀਗਾ ਸ਼ਹਿਰ ਦੇ ਵਿੱਚ ਜਿਹੇ ਸੰਗ ਦਾ ਐਮ ਐਲ ਏ ਦੀ ਹਰਵੰਸ ਲਾਲ ਖਰਾਨਾ ਜਿਹੜੇ ਨੇ ਫਿਰ ਕੀ ਆ ਬੀੜੀਆਂ ਜਿਹੜੀਆਂ ਸੀਗੀਆਂ ਮੰਡਲ ਬੰਨ ਬੰਨ ਕੇ ਡਾਂਗਾਂ ਦੇ ਉੱਤੇ ਤੇ ਉੱਥੇ ਫਿਰ ਪੁੱਠੇ ਨਾਰੇ ਲਾਏ ਸੀਗੇ ਜਾਣ ਬੁੱਝ ਕੇ ਤੰਬਾਕੂ ਨੂੰ ਕਿਉਂ ਪ੍ਰਮੋਟ ਕਰਨ ਵਾਸਤੇ ਗੁਰਵਚਨ ਜਗਤ ਆਪ ਕਹਿੰਦਾ ਮੈਂ ਸੰਤਾਂ ਨੂੰ ਕਹਿੰਦੇ ਇੱਕ ਵਾਰ ਰਿਕਵੈਸਟ ਕੀਤੀ ਵੀ ਇੱਥੇ ਕੀ ਆ ਘਾਣ ਹੋ ਸਕਦਾ ਇੱਥੇ ਲੜਾਈ ਹੋ ਸਕਦੀ ਹੈ ਝਗੜਾ ਹੋ ਸਕਦਾ ਤਾਂ ਸੰਤਾਂ ਨੇ ਬੜੀ ਹਲੀਮੀ ਦੇ ਨਾਲ ਕਹਿੰਦੇ ਮੇਰੀ ਗੱਲ ਨੂੰ ਮੰਨ ਲੈ ਜਿਹੜਾ ਕੀ ਉਹਨਾਂ ਨੂੰ ਏਰੀਆ ਦਿੱਤਾ ਗਿਆ ਸੀ ਉਦੋਂ ਅੱਗੇ ਨਹੀਂ ਬਤੇ ਉਸ ਏਰੀਆ ਤੱਕ ਫਿਰ ਉਹਨ ਬਾਕੀ ਹਲਕੇ ਡਬਾਣੀ ਦਾ ਖੁਦ ਆਪਦੀ ਕਿਤਾਬ ਦੇ ਵਿੱਚ ਮੰਨ ਕੇ ਗਿਆ ਕਿ ਨਾ 84 ਵਾਲਾ ਅਟੈਕ ਹੈ ਨਾ ਕਂਧਰਾ ਕਰਦੀ ਨਹੀਂ ਸੀ ਅਸੀਂ ਕਹਿ ਕੇ ਕਰਾਇਆ ਸਾਡਾ ਉੱਚ ਕੀ ਹੈ ਮੇਨ ਯੋਗਦਾਨ ਤੇ ਹੁਣ ਮੈਂ ਸਰਕਾਰ ਨੂੰ ਇੱਕੋ ਗੱਲ ਕਰਦਾ ਕਿ ਤੁਹਾਡੇ ਕੇਸ ਕੋਸ਼ ਕਰਨ ਦੀ ਲੋੜ ਨਹੀਂ ਬਥੇਰੇ ਮਾ ਕੇ ਪੜੇ ਲਿਖੇ ਲੋਕ ਉਹ ਯੂਨੀਵਰਸਿਟੀ ਦੇ ਵਿੱਚੋਂ ਕੀ ਆ ਨਿਕਲੇ ਨੇ ਆਪੇ ਕੀ ਇਹ ਕਾਨੂੰਨੀ ਲੜਾਈ ਲੜਨ ਜੋਗੇ ਵੀ ਸਾਰਾ ਕੁਝ ਹੈਗੇ ਆ ਜੇ ਤੁਸੀਂ ਅਸਲ ਲੜਾਈ ਲੜਨੀ ਹੈ ਨਾ ਸਭ ਤੋਂ ਪਹਿਲਾਂ ਤਾਂ ਨਵੰਬਰ 17 ਨੂੰ ਜਿਹੜੀ ਵੱਡੀ ਕੀ ਹੈ ਮੀਟਿੰਗ ਹੋਣ ਜਾ ਰਹੀ ਹੈ ਜਿਹੜੀ ਪਹਿਲਾਂ ਜੈਪੁਰ ਦੇ ਵਿੱਚ ਹੋਈ ਸੀ 2 ਸਾਲ ਪਹਿਲਾਂ ਨਾਰਥ ਜ਼ੋਨ ਇੰਟਰਸਟੇਟ ਕਾਉਂਸਲ ਦੀ ਮੀਟਿੰਗ ਆ ਜਿਹਨੂੰ ਚੇਅਰ ਕੌਣ ਕਰਦਾ ਅਮਿਤ ਸ਼ਾਹ ਕਰੂਗਾ ਹੋਮ ਮਿਨਿਸਟਰ ਕਰੂਗਾ 2 ਸਾਲ ਪਹਿਲਾਂ ਉਹਨੇ ਕਿਹਾ ਸੀ ਕਹਿੰਦਾ ਪੰਜਾਬ ਯੂਨੀਵਰਸਿਟੀ ਦੇ ਸਬੰਧ ਦੇ ਵਿੱਚ ਉਹਦੀ ਲੈਗਸੀ ਨੂੰ ਸੀ ਕਹਿੰਦਾ ਬਿਲਕੁਲ ਨਹੀਂ ਛੇੜਦੇ ਉਹਦੀ ਲੈਗਸੀ ਸਬੰਧ ਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ ਨਵੰਬਰ 17 ਨੂੰ ਸਭ ਤੋਂ ਵੱਡਾ ਕੀ ਆ ਤੁਸੀਂ ਉੱਥੇ ਪੱਕਾ ਰੱਖ ਸਕਦੇ ਹੋ ਉੱਥੇ ਕਹਿ ਸਕਦੇ ਹੋ ਵੀ ਤੁਹਾਡੀ ਆਪ ਦੀ ਜ਼ੁਬਾਨ ਦੇ ਵਿੱਚੋਂ ਆਹ ਸ਼ਬਦ ਨਿਕਲੇ ਸੀ ਅੱਜ ਲੈਗਸੀ ਨੂੰ ਕਿਉਂ ਛੇੜ ਰਹੇ ਹੋ ਲੈਗਸੀ ਕਹਿੰਆਂ ਚਾਰ ਦੁਬਾਰਾ ਕੰਧਾ ਜਿਹਾ ਹੋਣੀ ਹੁੰਦੀ ਹੈ ਲੈਗਸੀ ਕੀ ਹੁੰਦਾ ਪਰ ਉਹਨਾਂ ਮੱਕ ਜਿਹੜਾ ਢਾਂਚਾ ਹੈਗਾ ਸਾਰਾ ਸਿਸਟਮ ਜਿਹੜਾ ਹੈਗਾ ਉਹ ਲੈਗਸੀ ਹੁੰਦੀ ਆ ਉਹ ਸਿਸਟਮ ਨੂੰ ਤੁਸੀਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇਹ ਸਵਾਲ ਕੀ ਆ ਨਵੰਬਰ 17 ਨੂੰ ਚੱਕਣਾ ਤੁਹਾਡਾ ਫਰਜ ਬਣਦਾ ਸੱਤਾਧਾਰੀ ਪਾਰਟੀ ਨੂੰ ਕਹਿੰਦੇ ਆ ਕਿ ਤੁਸੀਂ ਕੀ ਆ 10 ਤਰੀਕ ਨੂੰ ਅੰਦੋਲਨ ਚ ਸਾਰੀ ਸਰਕਾਰ ਸ਼ਾਮਲ ਹੋਵੇ ਸਾਰੇ ਐਮ ਐਲ ਏ ਸ਼ਾਮਲ ਹੋਣ ਨਹੀਂ ਫਿਰ ਲਾਣ ਤਾਂ ਤੁਹਾਨੂੰ ਪਹਿਣਗੀਆਂ ਤੇ ਜਿੰਨੀਆਂ ਵਿਰੋਧੀ ਪਾਰਟੀਆਂ ਹੈਗੀਆਂ ਨੇ ਉਹ ਵੀ ਕੀ ਆ ਉੱਥੇ ਪਹੁੰਚਣ ਦੇ ਨਾਲ ਸ਼ਾਮਲ ਹੋਣ ਖੀਰਲਾ ਸੁਨੇਹਾ ਮੈਂ ਪੰਜਾਬ ਦੇ ਕਲਾਕਾਰਾਂ ਨੂੰ ਵੀ ਦਿੰਦਾ ਤੇ ਤੁਹਾਡੇ ਰਾਹੀਂ ਤੁਹਾਨੂੰ ਬੇਨਤੀ ਤਾਂ ਹੀ ਕਰਦਾ ਮੈਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਸਨੇਹਾ ਜ਼ਰੂਰ ਲਾ ਦਿਓ। ਉਹ ਤਾਂ ਬੜੇ ਤੁਸੀਂ ਅਸਲੇ ਚੱਕੀ ਫਿਰਦੇ ਹੋ ਗੰਡਾਸੇ ਕਿਰਪਾਨਾਂ ਤਿੱਖੀਆਂ ਕਰਦੇ ਰਹਿੰਦੇ ਹੋ। ਤੇ ਜਿਵੇਂ ਬੱਬੂ ਮਾਨ ਵੀ ਉਸ ਕੀ ਮੋਰਚੇ 'ਚ ਕਹਿ ਰਿਹਾ ਕਹਿੰਦਾ ਕਿ ਐ ਐਸ ਐਚਓ ਵੀ ਜਿਹੜੇ ਥਾਣੇਦਾਰ ਨੇ ਮਤਲਬ ਉਹ ਵੀ ਇਹਨਾਂ ਨੂੰ ਪੁੱਛ ਕੇ ਲੱਗਦੇ ਆ। ਤੁਸੀਂ ਵੀ ਬਾਤ ਪੁੱਛਣ ਆਜੋ ਯਾਰ। ਤੇ ਖਾਕੀ ਨੀਕਰਾ ਲਓ ਜਿੰਨੇ ਵਾਰੀ ਵੀ ਤੁਹਾਡਾ ਪੱਗ ਵਾਲਿਆਂ ਨਾਲ ਪੇਚਾ ਪਿਆ ਨਾ ਹਮੇਸ਼ਾ ਕੀ ਆ ਤੁਹਾਨੂੰ ਮੂੰਹ ਦੀ ਖਾਣੀ ਪਈ ਆ ਇਹ ਗੱਲ ਯਾਦ ਰੱਖਿਓ। ਆ ਖਾਕੀ ਨੀਕਰ ਦਾ ਪੇਚਾ ਫੇਰ ਕੀ ਆ ਕਹਿੰਦੇ ਪੱਗ ਨਾਲ ਪੈ ਗਿਆ ਤੇ ਖਾਕੀ ਨੀਕਰੇ ਟੰਗੀ ਪਈ ਆ ਚੰਡੀਗੜ੍ਹ ਦੇ ਪੰਜਾਬ ਯ ਜਿਹੜੇ ਗੱਲ ਸਮਝ ਗਏ ਉਹਦਾ ਕਮੈਂਟ ਕਰ ਦਿਓ ਜਿਹੜੇ ਨਹੀਂ ਸਮਝੇ ਉਹ ਪੂਰਾ ਨਾਹਰਾ ਸੁਣ ਲਓ ਕਹਿੰਦੇ ਖਾਕੀ ਕੱਛਾ ਪੈਨ ਨਹੀਂ ਦੇਣਾ ਸੰਗੀ ਵੀ ਸੀ ਰਹਿ ਨਹੀਂ ਦੇਣਾ ਹੁਣ ਤਾਂ ਗੱਲ ਸਮਝ ਆ ਗਈ ਜੇ ਸਮਝ ਆ ਗਈ ਤਾਂ ਫਿਰ ਸਨੇਹਾ ਲਾ ਦਿਓ 10 ਨਵੰਬਰ ਦੇ ਇਕੱਠ ਦਾ ਪੰਜਾਬ ਯੂਨੀਵਰਸਿਟੀ ਵਾਲੇ ਦਾ ਜਿਹੜੇ ਭਰਾਵਾਂ ਤੋਂ ਨਹੀਂ ਵੀ ਪਹੁੰਚਿਆ ਜਾਣਾ ਉਹ ਵੀ ਸਨੇਹਾ ਜ਼ਰੂਰ ਲਾ ਦਿਓ ਯਾਰ ਤੇ ਜਿਵੇਂ ਗਿੱਪੀ ਕਰੇ ਵਾਲ ਕਹਿੰਦਾ ਨਾ ਅਸੀਂ ਅੱਕੇ ਬੈਠੇ ਆ ਜਮਾਉਣਾ ਛੱਡ ਦਿਓ ਇਹ ਖਾਕੀ ਨਿੱਕਰ ਵਾਲੇ ਤੁਸੀਂ ਵੀ ਸੁਣ ਲਓ ਜਮਾਉਣਾ ਛੱਡ ਦਿਓ ਹੁਣ ਕੀਤਾ ਕੀ ਹੈ ਖਾਕੀ ਨਿੱਕਰ ਵਾਲਿਆਂ ਨੇ ਉਹਦੇ ਗੌਰ ਕਰ ਲਿਓ ਜੀ ਜਦੋਂ 47 ਚੁੱਜੜਿਆ ਨਾ ਸਾਡੇ ਕੋਲ ਇੱਕੋ ਇੱਕ ਨਿਸ਼ਾਨੀ ਲੈ ਕੇ ਆਈ ਸੀ ਅਸੀਂ ਉਧਰੋਂ ਲਾਹੌਰ ਦੇ ਵਿੱਚੋਂ ਕਿਹੜੀ ਸੀ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦਾ ਸਿਰਾ ਤੇ ਹੁਣ ਅਗਲੇ ਸਿਰ ਵੱਢ ਕੇ ਲਿਆਣ ਨੂੰ ਫਿਰਦੇ ਆ ਐ ਕਿਵੇਂ ਵੱਢਣ ਦੇ ਦੇਣਗੇ ਤੁਸੀਂ ਉਤੋਂ ਯਾਰ ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਇਹ ਸੈਂਟਰਾਂ ਨੂੰ ਮਤ ਕੌਣ ਦਿੰਦਾ ਉਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਕੋਈ ਵੀ ਬੰਦਾ ਜਦੋਂ ਕੀ ਆ ਨੇੜੇ ਲਾਉਣਾ ਹੋਵੇ ਨਾਲ ਲਾਉਣਾ ਹੋਵੇ ਉਹਨੂੰ ਪੁਲਿਸ ਕੇ ਪੁਚਕਾਰ ਕੇ ਜਾਂ ਪਿਆਰ ਨਾਲ ਨਾਲ ਲਾਇਆ ਜਾ ਸਕਦਾ ਤੇ ਰਹਿੰਦੇ ਹੁੰਦੇ ਤਾਂ ਉਹੀ ਅਥਰੇ ਨੇ ਆ ਹੁਣ ਥੋੜਾ ਪੇਚਾ ਪੈ ਕੇ ਹਟਿਆ ਪਹਿਲਾਂ ਉਦੋਂ ਗੋਡਨੀਆਂ ਲੱਗੀਆਂ ਨਹੀਂ ਉਦੋਂ ਠੁੱਕ ਕੇ ਚਟਿਆ ਕੇ ਨਾ ਚਟਿਆ ਫਿਰ ਤੁਸੀਂ ਫਿਰ ਤਿੱਥੇ ਤਹਾ ਡੀਕਦੇ ਰਹਿੰਦੇ ਹੋ ਮਾਫੀਆਂ ਮੰਗਣ ਵਾਸਤੇ ਕਿ ਸਾਡੀ ਗੱਲ ਸਮਝ ਨਹੀਂ ਪਈ ਜੀ ਸਾਨੂੰ ਮਾਫ ਕਰਦੇ ਹੋ 122 23 ਸਾਲ ਦੀ ਕੀ ਹੈ ਲੈਗਸੀ ਆ ਸਾਡੀ ਗੋਰੀਆਣੇ ਵੀ ਉਹਦੇ ਵਿੱਚ ਕੀ ਹੈ ਹੱਕ ਦਿੱਤਾ ਸੀ ਜਿਹੜੇ ਕਿ ਇੰਗਲੈਂਡ ਵਾਲੇ ਗੋਰੇ ਸੀ ਆ ਸਾਡੇ ਵਾਲੇ ਭੂਰੇ ਨੂੰ ਪਤਾ ਨਹੀਂ ਅਕਲ ਕਦੋਂ ਆਊਗੀ ਭੂਰੇ ਅੰਗਰੇਜ਼ਾਂ ਦੀ ਮੈਂ ਗੱਲ ਕਰਦਾ ਜਿਹੜਾ ਨੂੰ ਗੋਰੀਆਣੂ ਤੋੜ ਕੇ ਆਪ ਕੁਰਸੀ ਦੇ ਕਾਬਜ ਹੋਏ ਆ ਅੱਜ ਮੈਂ ਕਹਣਾ ਪੰਜਾਬ ਚੋਂ ਆਵਾਜ਼ ਵੱਜ ਜੇ ਨਾ ਹਾਂਜੀ ਕੀ ਆ ਹਲਕੇ ਕੀ ਆ ਵਧਾਉਣੇ ਆ ਭਾ 117 ਹਲਕੇ ਆ ਵੀ ਐਮਐਲਏ ਹੋਰ ਵੱਧ ਚੁਣੇ ਜਾਣ ਜਾਂ ਸੰਖਿਆ ਵਧ ਗਈ ਕਨਸੀਕੁਐਂਸੀਆਂ ਵਧਾ ਦਿੱ ਗਏ ਮੈਂ ਗਰੰਟੀ ਕਰਦਾ ਸਾਰੇ ਦੇ ਸਾਰੇ ਜਿਹੜੇ ਲੋਥਾਂ ਨੇ ਸਾਰੇ ਆ ਕੇ ਕੀ ਧਰਮਿਆਂ ਦੇ ਉੱਤੇ ਮੂਰੇ ਹੋ ਕੇ ਲੱਗਣਗੇ ਪਰ ਤੁਹਾਨੂੰ ਐਡੀ ਸੂਹ ਹੈ ਨਹੀਂ ਯਾਰ ਵੀ ਪਹਿਲਾਂ ਨਾਲੋਂ ਸਟੂਡੈਂਟ ਕੀ ਹਜ਼ਾਰਾਂ ਚੋਂ ਲੱਖਾਂ ਦੇ ਵਿੱਚ ਸਟੂਡੈਂਟ ਹੋ ਗਏ ਆ ਹੁਣ ਤੁਹਾਨੂੰ ਸੈਨੇਟਰ ਮੈਂਬਰ ਵਧਾਉਣੇ ਚਾਹੀਦੇ ਸੀਗੇ ਘਟਾਉਣੇ ਚਾਹੀਦੇ ਸੀ ਤੁਸੀਂ ਕੀ 90 ਦੇ ਵਿੱਚੋਂ ਵੀ ਘਟਾ ਕੇ 31 ਤੇ ਲਾਏ ਪਰ ਹਾਂ ਕਿਉਂਕਿ ਤੁਹਾਨੂੰ ਪਤਾ ਕਿ ਤੁਹਾਨੂੰ ਕੀ ਵੋਟਾਂ ਦੇ ਵਿੱਚ ਕੋਈ ਜਿੱਤ ਮਿਲਦੀ ਨਹੀਂ ਕਿ ਵੋਟਾਂ ਤੋਂ ਮੇਰੇ ਖਾਲਜ ਮੋਦੀ ਉਹੀ ਡਰਨ ਲੱਗ ਗਿਆ ਅਗਲੀਆਂ ਵੋਟਾਂ ਸ਼ਾਇਦ ਪੈਣ ਨਹੀਂ ਨਾ ਦੇਵੇ ਅੱ ਕੱਲ ਰਾਹੁਲ ਗਾਂਧੀ ਨੇ ਜਿਹੜਾ ਕੀ ਐਕਸਪੋਜ਼ ਕੀਤਾ ਨਾ ਸਾਰਾ ਕੁਝ ਉਹ ਸਾਰਾ ਕੁਝ ਨੰਗਾ ਹੋ ਗਿਆ ਵੀ ਕਿਵੇਂ ਹਰਿਆਣੇ 'ਚ 25 ਲੱਖ ਵੋਟਰ ਕਹਿੰਦੇ ਜਾਲੀ ਸੀ ਇਸੇ ਕਰਕੇ ਵੋਟ ਰਾਜ ਤੋਂ ਮੇਰੇ ਖਿਆਲ 'ਚ ਮੋਦੀ ਸਾਹਿਬ ਭੱਜ ਰਹੇ ਹੋਂ ਤੇ ਸਰਕਾਰ ਨੂੰ ਵੀ ਮੈਂ ਇਹੀ ਗੱਲ ਕਹਿੰਦਾ ਸਰਕਾਰ ਵਾਲੇ ਹੁਣ ਕੀ ਕਹਿੰਦੇ ਆ ਸਾਡਾ ਮੁੱਖ ਮੰਤਰੀ ਵੀ ਕੀ ਕਹਿੰਦਾ ਕਹਿੰਦਾ ਹਾਂਜੀ ਅਸੀਂ ਕੋਰਟ ਜਾਵਾਂਗੇ ਕੇਸ ਕਰਾਂਗੇ ਪਹਿਲਾਂ ਕੀ ਇਹ ਕੇਸ ਕਰਕੇ 78 ਨਾ ਅਸੀਂ 80 ਧਾਰਾ 'ਚ ਸਿਰ 'ਚ ਸਵਾਹ ਪਈ ਆ ਪਹਿਲਾਂ ਕੀ ਮਿਲ ਗਿਆ ਸਾਨੂੰ ਅਗਲੇ ਆਪ ਦੀ ਸਿੰਡੀਕੇਟ ਬਣਾ ਕੇ ਕੀ ਆ ਪੂਰੇ ਕਾਬਜ ਹੋ ਜਾਣਗੇ ਅਸੀਂ ਕੋਰਟਾਂ 'ਚ ਧੱਕੇ ਖਾਂਦੇ ਤੁਰੇ ਫਿਰਾਂਗੇ ਐ ਨਹੀਂ ਪ ਜਿਵੇਂ ਕੀ ਆ ਬੀਬੀਐਮਬੀ ਵਾਲਾ ਮਸਲਾ ਹੋਇਆ ਪਹਿਲਾਂ ਪਾਣੀ ਵਾਲੇ ਮਸਲੇ ਤੇ ਸਾਡੇ ਨਾਲ ਅਹੀ ਕੁਝ ਹੋਇਆ ਇਹ ਕੋਟਾਂ ਦੇ ਮਸਲੇ ਨਹੀਂ ਹੈਗੇ ਇਹ ਸੜਕਾਂ ਦੇ ਮਸਲੇ ਆ ਸੜਕਾਂ ਤੇ ਆ ਕੇ ਨਿਬੜਣਗੇ ਇਹ ਸਿਆਸੀ ਮਸਲੇ ਨੇ ਤੇ ਤੁਹਾਡੇ ਕੋਲ ਤਾਂ ਮੌਕਾ ਹੀ ਬੜਾ ਵਧੀਆ ਸਾਰੀਆਂ ਪਾਰਟੀਆਂ ਵਾਲਿਆਂ ਕੋਲੇ ਕਿਉਂਕਿ ਤੁਸੀਂ ਸੋ ਕਾਲਡ ਪੰਜਾਬ ਦੇ ਕੀ ਆਪਦੇ ਆਪ ਨੂੰ ਲੀਡਰ ਕਹਾਉਣੇ ਹੋ ਹਾਲਾਂਕਿ ਸਾਰੇ ਕੀ ਆ ਇਸ ਨਖਿੱਧ ਪੁਣੇ ਦੇ ਵਿੱਚ ਇਸ ਨਲਾਇਕੀ ਦੇ ਵਿੱਚ ਸ਼ਾਮਲ ਹੋ ਜਿਹੜੇ ਐਕਸ-ਆਫੀਸਰਾਂ ਵਾਂ ਕੇ ਕੀ ਆ ਮੈਂਬਰ ਹੁੰਦੇ ਆ ਨਾ ਜਾਂ ਜਿਹੜੇ 2 ਐਮਐਲਏ ਜਾਂ ਮਨਿਸਟਰ ਆਪਣਾ ਵਾਂ ਕੇ ਮੈਂਬਰ ਹੁੰਦਾ ਕੋਈ ਵੀ ਜਾ ਕੇ ਕੀ ਆ ਪਿਛਲੀਆਂ ਮੀਟਿੰਗਾਂ 'ਚ ਅੱਜ ਤੱਕ 2010 ਤੋਂ ਬਾਅਦ ਇਹਨਾਂ ਦਾ ਬਾਦਲ ਕੇ ਲਾਣੇ ਚ ਕੋਈ ਬੰਦੇ ਨੇ ਉਸੇ ਮੁੱਖ ਮੰਤਰੀ ਨੇ ਵਾਕਈ ਸਿੰਡੀਕੇਟ ਦੀ ਕੋਈ ਮੀਟਿੰਗ ਅਟੈਂਡ ਕੀਤੀ ਹੋਵੇ ਨਾ ਉਦੋਂ ਵਾਰ ਕੈਪਟਨ ਵਿਰਿੰਦਰ ਸਿੰਘ ਉਹਦਾ ਵਿਚਾਰਾ ਹੁਣ ਕੀ ਹੈ ਕਹਿੰਦੇ 3 ਸਾਲਾਂ ਬਾਅਦ ਪਟਿਆਲੇ ਚ ਬੜਿਆ ਉਹਦੀ ਲੋਕਚਾਅ ਮਨਾਈ ਜਾਂਦੇ ਆ ਫਟ ਲਾਂਤ ਆ ਜਨ ਬੇਨ ਕਲਾਬੀ ਜਰੋਂ ਦੇ ਬਣੇ ਹੈਗੇ 4 ਸਾਲ ਇਹਨਾਂ ਦੇ ਟੱਪ ਗਏ ਇਹਨਾਂ ਚੋ ਵੀ ਕੋਈ ਬੰਦਾ ਉਸ ਮੀਟਿੰਗ ਦੇ ਵਿੱਚ ਕੀ ਹੈ ਸ਼ਾਮਲ ਨਹੀਂ ਹੋਇਆ ਜਿਹੜੀਆਂ ਸਾਲ ਦੇ ਵਿੱਚ ਕੀ ਆ 3-4 ਹੁੰਦੀਆਂ ਨੇ ਮਸਾ ਇਹਨਾਂ ਦੀ ਸਰਕਾਰ ਚ ਕਹਿੰਦੇ 8 ਕਮੀਟੀਆਂ ਹੋਈਆਂ ਨੇ ਪਰ ਇਹਨਾਂ ਦਾ ਕੋਈ ਜੀ ਸ਼ਾਮਲ ਨਹੀਂ ਹੋਇਆ। ਕੋਈ ਅਸੀਂ 47 ਦੇ ਝੰਬੇ ਅਜੇ ਤੱਕ ਰਾਤ ਨਹੀਂ ਆਏ। 84 ਦੇ ਦਰਦ ਹਜੇ ਤੱਕ ਕੀ ਹੈ ਲੋਕਾਂ ਦੇ ਅੰਦਰੋਂ ਨਿਕਲੇ ਨਹੀਂ। ਜੇ ਤੱਕ ਤਾਂ ਉਹਦੀ ਕੋਈ ਕੀ ਹੈ ਕਲੋਜ਼ਰ ਰਿਪੋਰਟ ਨਹੀਂ ਆਈ। ਜੀ ਨਵੇਂ ਸਾਡੇ ਕੀ ਹੈ ਜ਼ਖਮ ਦੇਣ ਲੱਗ ਗਏ। ਗੱਲ ਕਰਨਾ ਨਹੀਂ ਚਾਹੁੰਦੇ ਪਰ ਮੈਂ ਸੰਗ ਨੂੰ ਕਿਉਂ ਖਿਲਾਫ ਹੈ ਗਿਆ ਕਿਉਂਕਿ ਸੰਗ ਦੀਆਂ ਕੀਤੀਆਂ ਸਾਡੇ ਦਿਮਾਗ ਚੋਂ ਨਿਕਲਦੀਆਂ ਨਹੀਂ। 1978 ਦੇ ਵਿੱਚ ਨਿਰੰਕਾ ਦੀ ਜਦੋਂ ਵਿਸਾਖੀ ਵਾਲੇ ਦਿਨ ਕੀਆ ਉੱਥੇ ਜਲੂਸ ਕੱਢਦੇ ਆ। ਜਾਣ ਬੁੱਝ ਕੇ ਉਸੇ ਦਿਨ ਰਖਾਇਆ ਨੇ ਜਿਹੜੇ ਦਿਨ